ਮੈਂ ਕੀ ਗੱਲ ਕਰਦਾ, ਤੁਸੀਂ ਕਹਿੰਦੇ ਮੈਂ ਵੀ ਹੁਣ ਇਸ ਟਾਈਮ ਪਾਕਿਸਤਾਨ ਜਾਣਾ ਸੌਖਾ, ਪਰ ਆਹ ਹਰਿਆਣਾ ਟੱਪਣਾ ਔਖਾ ਲੱਗਦਾ ਪਿਆ। ਉੱਥੇ ਇੱਕ ਤਾਰ ਹੀ ਹੈ ਨਾ, ਇੱਥੇ 10-10 ਲੇਅਰਾਂ ਬਣਾਈਆਂ ਹੋਈਆਂ ਇਹਨਾਂ ਨੇ। ਅੱਥਰੂ ਗੈਸ ਦੇ ਗੋਲੇ ਚੱਲਦੇ ਪਏ ਤੇ ਡਰੋਨ ਘੁੰਮਦਾ ਪਿਆ, ਤਾਰਾਂ ਲੱਗੀਆਂ, ਇੱਕ ਪਾਸੇ ਖਾਲੀ ਹੱਥੀ ਫੌਜ ਆ, ਮੁਕਾਬਲਾ ਫੇਰ ਵੀ ਚੱਲਦਾ ਪਿਆ। ਡਰੋਨ ਵਰਤਿਆ ਗਿਆ ਹੋਵੇ ਉਹ ਆਪਣੇ ਲੋਕਾਂ ਤੇ। ਬਾਰਡਰ ਤੇ ਦੇਖੀਦਾ ਸੀਗਾ, ਬਾਰਡਰਾਂ ਤੇ ਲੜਾਈ ਹੁੰਦੀ ਆ, ਉਦੋਂ ਦੇਖਿਆ ਦੋ ਦੇਸ਼ਾਂ ਦੀ ਲੜਾਈ, ਪਰ ਆਪਣੇ ਹੀ ਦੇਸ਼ ਦੇ ਆਪਣੇ ਨਾਗਰਿਕਾਂ ਤੇ ਡਰੋਨ ਦਾ ਹਮਲੇ, ਲੱਖ ਦੀ ਲਾਹਨਤ।
ਕੱਲ ਦਾ ਡਰੋਨ ਹਮਲੇ ਕਰ ਰਿਹਾ ਜੀ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਡੀਜੀਪੀ ਸੁੱਤਾ ਪਿਆ। ਇਹ ਪੰਜਾਬ ਦੀ ਹੱਦ ਹੈ, ਇਹ ਪੰਜਾਬ ਹੈ। ਚੀਕਾਂ ਮਰਵਾ ਦੂਗਾ ਚੀਕਾਂ। ਇਹ ਡਰੋਨਾਂ ਤੋਂ ਪੰਜਾਬ ਦੀ ਜਵਾਨੀ ਨਾ ਅੱਜ ਡਰੇ ਨਾ ਕੱਲ ਡਰੇ। ਅਸੀਂ ਕੱਲ ਦੇ ਇਸੇ ਡਰੋਨ ਦੇ ਹਮਲੇ ਦੇਖ ਰਹੇ ਹਾਂ, ਪਰ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ ਰਜਾਈ ਲੈ ਕੇ, ਦਾਰੂ ਪੀ ਕੇ। ਇਹਦੇ 92 ਐਮਐਲਏ ਰਜਾਈ ਲੈ ਕੇ ਸੁੱਤੇ ਪਏ ਨੇ। ਡੀਜੀਪੀ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਇਹ ਡਰੋਨ ਪੰਜਾਬ ਦੀ ਧਰਤੀ ਤੇ ਹਮਲਾ ਕਰ ਰਿਹਾ ਜੀ, ਆਪਣੀ ਹੱਦ ਹੈ ਜੀ ਪੰਜਾਬ ਦੀ। ਦਿੱਲੀ ਨੂੰ ਜੀ ਹਰ ਹਾਲਤ ਦੇ ਵਿੱਚ ਕੂਚ ਕਰਾਂਗੇ। 5 ਵਜੇ ਤੱਕ ਦਾ ਟਾਈਮ ਉਡੀਕਦੇ ਹਾਂ ਜੀ ਆਗੂਆਂ ਦਾ, ਜਿਵੇਂ ਟਾਈਮ ਹੋਊਗਾ ਅਸੀਂ 5 ਵਜੇ ਤੋਂ ਬਾਅਦ ਬੈਰੀਕੇਡ ਤੋੜ ਦਾਂਗੇ।
ਸ਼ੰਭੂ ਵਿਖੇ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਕਿ ਸ਼ੰਭੂ, ਜਿੱਥੇ ਕਿ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਇੱਕ ਜਿਹੜਾ ਕਿ ਟੋਲ ਟੈਕਸ ਹੈ, ਇਹਦੇ ਥੱਲੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਜਿਹੜੇ ਗੋਲੇ ਵਰ੍ਹਾਏ ਜਾ ਰਹੇ ਨੇ। ਗੱਲਬਾਤ ਵੀ ਕਰਾਂਗੇ, ਪੀਪੀ ਸਿੰਘ ਪਹੁੰਚੇ ਨੇ, ਗੱਲਬਾਤ ਕਰਦੇ। ਕੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਹੁੰਚੇ ਭਾਜੀ, ਹਾਜ਼ਰੀ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਆ, ਲਾਹਨਤ ਪਾਉਣ ਆਏ ਆ ਸਰਕਾਰਾਂ ਨੂੰ। 2-3 ਸਾਲ ਪਹਿਲਾਂ ਹੀ ਪਾਈਆਂ ਸੀਗੀਆਂ, ਪਰ ਉਦੋਂ ਘੱਟ ਪਈਆਂ। ਜਿਹੜੇ ਹੁਣ ਲਾਹਨਤਾਂ ਨੇ ਆਹ ਕਰਤੂਤਾਂ ਕਰ ਰਹੇ ਸੈਂਟਰ ਵਾਲੇ, ਹਰਿਆਣਾ ਬੰਦ ਕਰੀ ਬੈਠੇ, ਪੰਜਾਬ ਵੱਖਰਾ ਕਰੀ ਬੈਠੇ ਆ, ਦਿੱਲੀ ਨਾਲੋਂ ਪੂਰੇ ਦੇਸ਼ ਨਾਲੋਂ ਪੰਜਾਬ ਵੱਖਰਾ ਕਰਤਾ ਉਹਨਾਂ ਨੇ। ਠੀਕ ਆ, ਮੈਂ ਕੀ ਗੱਲ ਕਰਦਾ, ਤੁਸੀਂ ਕਹਿੰਦੇ ਮੈਂ ਵੀ ਹੁਣ ਇਸ ਟਾਈਮ ਪਾਕਿਸਤਾਨ ਜਾਣਾ ਸੌਖਾ, ਪਰ ਆਹ ਹਰਿਆਣਾ ਟੱਪਣਾ ਔਖਾ ਲੱਗਦਾ ਪਿਆ। ਉੱਥੇ ਇੱਕ ਤਾਰ ਹੀ ਹੈ ਨਾ, ਇੱਥੇ 10-10 ਲੇਅਰਾਂ ਬਣਾਈਆਂ ਹੋਈਆਂ ਇਹਨਾਂ ਨੇ। ਕਾਹਦੇ ਵਾਸਤੇ? ਕਿਸਾਨ ਆ, ਕਿਸਾਨ ਖਾਲੀ ਹੱਥੀ ਆ, ਕੋਈ ਲੈ ਕੇ ਤਾਂ ਨਹੀਂ ਜਾ ਰਿਹਾ, ਕੋਈ ਹੱਥ ਹਥਿਆਰ ਆ ਜਾਂ ਕੋਈ ਕੁਛ ਨਹੀਂ, ਖਾਲੀ ਹੱਥ। ਇੱਕ ਪਾਸੇ ਪੂਰਾ ਤਾਮਝਾਮ ਆ, ਬੰਦੂਕਾਂ ਆ, ਅੱਥਰੂ ਗੈਸ ਦੇ ਗੋਲੇ ਚੱਲਦੇ ਪਏ ਤੇ ਡਰੋਨ ਘੁੰਮਦਾ ਪਿਆ, ਤਾਰਾਂ ਲੱਗੀਆਂ, ਇੱਕ ਪਾਸੇ ਖਾਲੀ ਹੱਥੀ ਫੌਜ ਆ, ਮੁਕਾਬਲਾ ਫੇਰ ਵੀ ਚੱਲਦਾ ਪਿਆ। ਕਾਹਦਾ ਵਾ? ਸਿਰਫ ਆਪਣੇ ਹੱਕ ਲੈਣ ਵਾਸਤੇ। ਕਿਸਾਨ ਕੀ ਮੰਗਦਾ? ਆਪਣਾ ਹੱਕ ਹੀ ਮੰਗਦਾ, ਹੋਰ ਤਾਂ ਕੁਛ ਨਹੀਂ ਮੰਗਿਆ, ਹੱਕ ਹੀ ਮੰਗਿਆ ਨਾ। ਬਸ ਹੱਕ ਦੇਣ ਦੀ ਬਜਾਏ ਆਹ ਕੰਮ ਕਰਦਾ ਡਰੋਨ। ਆਹ ਦੇਖੋ ਡਰੋਨ ਆ ਗਿਆ ਸਾਹਮਣੇ।
ਉਹ ਆ ਗਿਆ ਜੀ।
ਉਹ ਭੱਜੋ ਨਾ ਯਾਰ, ਡੁੱਬੂ ਪਾਸੇ ਹੋ ਜਾਓ। ਓ ਆਇਆ ਤੇਰੀ।
ਤੁਸੀਂ ਦੇਖ ਸਕਦੇ ਹੋ ਕਿ ਡਰੋਨ ਰਾਹੀਂ ਜਿਹੜੇ ਕਿਸਾਨਾਂ ਦੇ ਉੱਤੇ ਜਿਹੜੇ ਡਰੋਨ ਰਾਹੀਂ ਅੱਥਰੂ ਗੈਸ, ਵੱਡੇ ਡਰੋਨ ਰਾਹੀਂ ਅੱਥਰੂ ਗੈਸ ਦਾ ਜਿਹੜਾ ਕਿ ਗੋਲਾ ਸੁੱਟਿਆ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਜਿਹੜਾ ਗੋਲੇ ਵਰ੍ਹਾਏ ਬੜੀ
ਸਾਨੇ ਮਰ ਕੇ ਜਾਵਾਂਗੇ ਜੀ, ਮਰ ਕੇ ਮਰ ਕੇ ਜਾਵਾਂਗੇ ਇੱਥੋਂ।
ਜ਼ਿੰਦਗੀ 'ਚ ਜ਼ਿੰਦਗੀ ਪਹਿਲੀ ਵਾਰ ਦੇਖਿਆ ਇਸ ਤਰ੍ਹਾਂ ਦਾ ਕਿ ਡਰੋਨ ਵਰਤਿਆ ਗਿਆ ਹੋਵੇ ਉਹ ਆਪਣੇ ਲੋਕਾਂ ਤੇ।
ਬਾਰਡਰ ਤੇ ਦੇਖੀਦਾ ਸੀਗਾ, ਬਾਰਡਰਾਂ ਤੇ ਲੜਾਈ ਹੁੰਦੀ ਆ, ਉਦੋਂ ਦੇਖਿਆ ਦੋ ਦੇਸ਼ਾਂ ਦੀ ਲੜਾਈ, ਪਰ ਆਪਣੇ ਹੀ ਦੇਸ਼ ਦੇ ਆਪਣੇ ਨਾਗਰਿਕਾਂ ਦੇ ਡਰੋਨ ਹਮਲੇ, ਲੱਖ ਦੀ ਲਾਹਨਤ।
ਸਿੱਖੀ ਹੈ ਹੱਕ ਮੰਗਣਾ।
ਆਪਣੇ ਆਪਣੇ ਉੱਤੇ ਹੀ ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ, ਜਿਹੜੇ ਕਿ ਸਰਕਾਰ ਨੂੰ ਕੋਸਿਆ ਜਾ ਰਿਹਾ ਵੱਖ-ਵੱਖ ਕਿਸਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਟੂਲ ਟੈਕਸ ਦੇ ਥੱਲੇ ਜਿਹੜਾ ਕਿ ਸ਼ੰਭੂ ਟੂਲ ਟੈਕਸ ਆ, ਉਹਦੇ ਥੱਲੇ ਜਿੱਥੇ ਕਿ ਕਿਸਾਨਾਂ ਵੱਲੋਂ ਵੱਡੀ ਬੈਰੀਕੇਡ ਕੀਤੀ ਗਈ ਆ, ਅਥਰੂ ਗੈਸ ਦੇ ਗੋਲੇ ਲਗਾਤਾਰ ਇੱਥੇ ਕਿਸਾਨਾਂ ਤੇ ਵਰ੍ਹਾਏ ਜਾ ਰਹੇ ਨੇ। ਨੌਜਵਾਨਾਂ ਨਾਲ ਵੀ ਗੱਲਬਾਤ ਕਰਦੇ, ਕੀ ਕਹਿਣਾ? ਹਾਂਜੀ ਭਾਜੀ।
ਕੱਲ ਦਾ ਡਰੋਨ ਹਮਲੇ ਕਰ ਰਿਹਾ ਜੀ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਡੀਜੀਪੀ ਸੁੱਤਾ ਪਿਆ। ਇਹ ਪੰਜਾਬ ਦੀ ਹੱਦ ਹੈ, ਇਹ ਪੰਜਾਬ ਹੈ, ਚੀਕਾਂ ਮਰਵਾ ਦੂਗਾ ਚੀਕਾਂ। ਇਹ ਡਰੋਨਾਂ ਤੋਂ ਪੰਜਾਬ ਦੀ ਜਵਾਨੀ ਨਾ ਅੱਜ ਡਰੇ ਨਾ ਕੱਲ ਡਰੇ। ਅਸੀਂ ਕੱਲ ਦੇ ਇਸੇ ਡਰੋਨ ਦੇ ਹਮਲੇ ਦੇਖ ਰਹੇ ਹਾਂ, ਪਰ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ ਰਜਾਈ ਲੈ ਕੇ ਦਾਰੂ ਪੀ ਕੇ, ਇਹਦੇ 92 ਐਮਐਲਏ ਰਜਾਈ ਲੈ ਕੇ ਸੁੱਤੇ ਪਏ ਨੇ। ਡੀਜੀਪੀ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਇਹ ਡਰੋਨ ਪੰਜਾਬ ਦੀ ਧਰਤੀ ਤੇ ਹਮਲਾ ਕਰ ਰਿਹਾ ਜੀ, ਆਪਣੀ ਹੱਦ ਹੈ ਜੀ ਪੰਜਾਬ ਦੀ, ਜਿੱਥੇ ਇਹਨਾਂ ਨੇ ਬੈਰੀਕੇਡ ਬਣਾਇਆ ਹੈ। ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਐਮਐਸਪੀ ਗਾਰੰਟੀ, ਤਿੰਨੇ ਕਾਲੇ ਕਾਨੂੰਨ ਰੱਦ ਕਰ ਦਿਓ, ਪੰਜਾਬ ਤੇ ਹਰਿਆਣੇ ਨੂੰ ਕਰਜ਼ਾ ਮੁਕਤੀ ਕਰ ਦਿਓ, ਕਿਸਾਨ ਤੇ ਮਜ਼ਦੂਰ ਨੂੰ। ਸਾਨੂੰ ਸ਼ੌਂਕ ਨਹੀਂ ਹੈਗਾ, ਪਰ ਅਸੀਂ ਦਿੱਲੀ ਨੂੰ ਜੀ ਹਰ ਹਾਲਤ ਦੇ ਵਿੱਚ ਕੂਚ ਕਰਾਂਗੇ। 5 ਵਜੇ ਤੱਕ ਦਾ ਟਾਈਮ ਉਡੀਕਦੇ ਹਾਂ ਜੀ, ਆਗੂਆਂ ਦਾ ਜਿਵੇਂ ਟਾਈਮ ਹੋਊਗਾ ਅਸੀਂ 5 ਵਜੇ ਤੋਂ ਬਾਅਦ ਬੈਰੀਕੇਡ ਤੋੜ ਦਾਂਗੇ ਜੀ।
ਆਗੂਆਂ ਦੀ ਉਡੀਕ ਕਰ ਰਹੇ ਨੇ, ਅਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ। ਹਰਮੀਤ ਸਿੰਘ ਸੋਢੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ? ਹਾਂਜੀ ਭਾਜੀ, ਕਿੱਥੋਂ ਆਏ ਹੋ?
ਭਾਜੀ, ਮੈਂ ਪਟਿਆਲਾ ਤੋਂ ਅਕਾਲੀ ਦਲ ਮਾਨ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਆ ਜੀ।
ਕੀ ਹੋਇਆ, ਫੇਸ ਤੇ ਕੀ ਲਗਾਇਆ ਇਹ?
ਭਾਜੀ, ਦਵਾਈ ਲਾਈ ਹੈ, ਜਦੋਂ ਇਹਨਾਂ ਦੇ ਗੋਲੇ ਸੱਟੇ ਨੇ ਜੀ, ਅੱਖਾਂ ਦੇ ਵਿੱਚ ਪੈਂਦੀ ਆ ਤੇ ਜਦੋਂ ਜਿਹੜਾ ਧੂਆਂ ਜਾਂਦਾ ਏ ਉਹਦੇ ਨਾਲ ਉਲਟੀਆਂ ਲੱਗ ਜਾਂਦੀਆਂ ਨੇ। ਚਲੋ ਇਹਨਾਂ ਨੂੰ ਇਹ ਆ ਵੀ ਅਸੀਂ ਭਜਾ ਦਾਂਗੇ ਨੌਜਵਾਨਾਂ ਨੂੰ, ਸਿੰਘਾਂ ਨੂੰ। ਇਹ ਕੋਈ ਸਿੱਖ ਕੌਮ ਹੈ, ਦਸਵੇਂ ਪਾਤਸ਼ਾਹ ਦੇ ਬੱਚੇ ਨੇ, ਐਦਾਂ ਨਹੀਂ ਦੱਬਣ ਵਾਲੇ ਹੈਗੇ ਕੋਈ ਐਦਾਂ ਦੀ। ਤੁਸੀਂ ਆਹ ਦੇਖੋ ਵੀ ਇੱਕ ਇਸ ਤੋਂ ਬਾਅਦ ਧੱਕਾ ਕੀ ਹੋਊਗਾ, ਇਸ ਤੋਂ ਬਾਅਦ ਧੱਕਾ ਕੀ ਹੋਊਗਾ? ਇਹ ਤਾਂ ਹਲੇ ਸਮਾਂ ਅੱਗੇ ਅੱਗੇ ਦੇਖੋ, ਤੁਹਾਡੇ ਘਰ 'ਚ ਵੜ ਕੇ ਠੋਕਣਗੇ। ਹੁਣ ਵੀ ਸਮਾਂ ਅੱਗੇ ਇਕੱਠੇ ਹੋ ਜਾਓ, ਇੱਕ ਨਿਸ਼ਾਨ ਸਾਹਿਬ ਦੇ ਇਕੱਠੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਲੋੜ ਆ, ਹਾਲੇ ਵੀ ਬਚਾਅ ਹੋ ਜਾਊਗਾ। ਤਾਂ ਮੋਦੀ ਨੂੰ ਚਾਹੀਦਾ ਡੁੱਬ ਕੇ ਮਰ ਜੇ ਵੀ ਤੂੰ ਇੱਕ ਆਪਣੇ ਹੱਕਾਂ ਲਈ ਕਿਸਾਨ ਚੱਲੇ ਨੇ ਅੱਜ ਬਾਈ ਜੀ। ਇਸੇ ਵਜ੍ਹਾ ਨਾਲ ਅਸੀਂ ਖਾਲਿਸਤਾਨ ਦੀ ਮੰਗ ਚਾਹੁੰਦੇ ਹਾਂ ਵੀ ਖਾਲਿਸਤਾਨ ਸਾਡਾ ਬਣੇ, ਇਸੇ ਲਈ ਖਾਲਿਸਤਾਨ ਦੀ ਮੰਗ ਆ ਤੁਹਾਡੀ।
ਬਾਰਡਰ ਤਾਂ ਬਣ ਚੁੱਕਿਆ, ਹੁਣ ਤਾਂ ਪੰਜਾਬ ਵੱਖਰਾ ਹੋ ਗਿਆ ਫਿਰ ਬਾਰਡਰ ਲਾ
ਬਾਈ ਜੀ, ਇਹ ਤਾਂ ਹੁਣ ਸਾਨੂੰ ਦੱਸਦੇ ਨੇ ਵੀ ਤੁਹਾਨੂੰ ਤੁਹਾਡਾ, ਸਾਨੂੰ ਸਾਡਾ, ਹਨਾ ਬਾਈ। ਵੀ ਇਹ ਤਾਂ ਹੁਣ ਆਪਣੇ ਨੌਜਵਾਨ ਨੇ, ਆਪਣੇ ਪਿੰਡਾਂ ਵਾਲੇ, ਆਪਣੇ ਭਾਈ ਨੇ, ਹਨਾ, ਸਭ ਕੁਝ ਛੱਡ ਕੇ ਇੱਥੇ ਆਏ ਹੋਏ ਨੇ ਵੀ ਇਕੱਠੇ ਹੋ ਜਾਈਏ, ਇੱਕ ਨਿਸ਼ਾਨ ਸਾਹਿਬ ਤੇ ਥੱਲੇ ਇਕੱਠੇ ਹੋ ਜਾਈਏ, ਮਤਭੇਦ ਛੱਡ ਕੇ ਇੱਕ ਸੋਚ ਤੇ ਇਕੱਠੇ ਹੋਈਏ।
ਨੌਜਵਾਨਾਂ ਨੇ ਵੀ ਸੁਨੇਹਾ ਦਿੱਤਾ ਕਿ ਇਕਜੁੱਟ ਹੋ ਕੇ ਜਿਹੜੀ ਕਿ ਇਕੱਤਰਤਾ ਸਾਨੂੰ ਕਰਨੀ ਪੈਣੀ ਹੈ, ਕਿਉਂਕਿ ਜਿੱਥੇ ਕਿ ਸ਼ੰਭੂ ਦੇ ਉੱਤੇ ਹੀ ਹਰਿਆਣਾ ਸਰਕਾਰ ਨੂੰ ਇੱਕ ਅਜਿਹਾ ਬਾਰਡਰ ਲਗਾ ਦਿੱਤਾ ਗਿਆ ਜਿਵੇਂ ਕਿ ਪਾਕਿਸਤਾਨ ਦੀ ਕੋਈ ਜੰਗ ਹੋਣੀ ਚਾਹੀਦੀ ਹੈ। ਉੱਥੇ ਹੀ ਵੱਖ-ਵੱਖ ਸਮਾਜ ਭਲਾਈ ਸੰਸਥਾ ਵਾਲੇ ਵੀ ਪਹੁੰਚੇ ਨੇ ਤੇ ਅਸੀਂ ਵੀ, ਮੈਂ ਬਾਰਡਰ ਦੇ ਉੱਤੇ ਪਹੁੰਚਿਆ ਤਾਂ ਮੈਂ ਆਪਣੀ ਵੀ ਗੱਲ ਦੱਸਦਾ ਤੁਹਾਨੂੰ, ਤਾਂ ਇੱਕ ਗੋਲਾ ਆਇਆ ਤਾਂ ਉਹ ਵੱਜਿਆ, ਤਾਂ ਜਦੋਂ ਮੇਰੇ ਅੱਖ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਅੱਖਾਂ ਦੇ ਵਿੱਚ ਜਦੋਂ ਗੈਸ ਪਈ ਤਾਂ ਮੈਨੂੰ ਇੱਕ ਦਿਨ ਦਿਖਣਾ ਬੰਦ ਹੋ ਗਿਆ। ਤਾਂ ਉਸ ਤੋਂ ਬਾਅਦ ਮੈਂ ਉੱਥੋਂ ਨਿਕਲਿਆ, ਜਦੋਂ ਨਿਕਲਿਆ ਤਾਂ ਮੈਨੂੰ ਕਿਸਾਨਾਂ ਨੇ ਵਿਚਾਰਿਆਂ ਨੇ ਪਾਣੀ ਪਿਲਾਇਆ, ਤਾਂ ਮੈਂ ਉੱਥੋਂ ਨਿਕਲ ਕੇ ਵਾਪਸ ਇੱਥੇ ਥੋੜਾ ਦੂਰ ਆਇਆ ਸ਼ੰਭੂ ਜਿਹੜਾ ਜਿੱਥੇ ਇਹਨਾਂ ਨੇ ਸੀਆਰਪੀ ਤੇ ਹੋਰ ਪੁਲਿਸ ਫੋਰਸ ਤੈਨਾਤ ਕੀਤੀ ਗਈ ਆ। ਤੇ ਅਸੀਂ ਵੀ ਆਪਣੇ ਮਾਧਿਅਮ ਨਾਲ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਤੇ ਕਿਸਾਨ ਤਾਂ ਜੋ ਆਪਣੇ ਘਰ ਪਰਤਣ ਜਾਣ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।